ਤੇ ਮੈਂ ਆ ਤੁਹਾਡਾ ਦੋਸਤ ਸਤਪਾਲ ਸਿੰਘ ਡੇਡਕਾ ਇਸ ਵਕਤ ਜੋ ਤੁਸੀਂ ਇਹ ਜੰਗਲ ਲੱਗੇ ਹੋਏ ਨੇ ਰੁੱਖਾਂ ਦਾ ਨਜ਼ਾਰਾ ਦੇਖ ਰਹੇ ਹੋ ਇਹ ਕੋਈ ਜੰਗਲ ਨਹੀਂ ਹੈਗਾ ਇਹ ਸਬਡਿਵੀਜ਼ਨ ਰੂਮੀ ਸਬਡਿਵੀਜ਼ਨ ਰੂਮੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ 550ਵੇਂ ਪ੍ਰਕਾਸ਼ ਪੁਰਬ ਤੋਂ ਲੈ ਕੇ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ 33% ਧਰਤੀ ਦੇ ਤੇ ਰੁੱਖਾਂ ਨੂੰ ਸਜਾਉਣ ਦੇ ਲਈ ਵੱਖ-ਵੱਖ ਤਰ੍ਹਾਂ ਦਾ ਪ੍ਰਚਾਰ ਉਪਰਾਲੇ ਰੁੱਖ ਕੀਤੇ ਜਾ ਰਹੇ ਨੇ ਤੇ ਬੇਸ਼ੱਕ ਟੀਮ ਹਰ ਜਗ੍ਹਾ ਨਹੀਂ ਪਹੁੰਚ ਪਾ ਰਹੀ ਕਿਉਂਕਿ ਲੋਕਾਂ ਦੇ ਵਿੱਚ ਇੰਨੀ ਜਾਗਰੂਕਤਾ ਹੋ ਚੁੱਕੀ ਆ ਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਂ 10 20 50 ਬੂਟੇ ਲਾ ਸਕਾਂ ਪਰ ਜਿੱਥੇ ਅਸੀਂ ਤੁਹਾਨੂੰ ਅੱਜ ਸਪੈਸ਼ਲੀ ਸਬਡਿਵੀਜ਼ਨ ਰੂਮੀ ਦੀਆਂ ਤਸਵੀਰਾਂ ਦਿਖਾਉਣ ਲੱਗੇ ਆ ਇੱਥੇ ਸਾਡੇ ਐਸ ਡੀਓ ਨੇ ਮਨਜੀਤ ਸਿੰਘ ਜੀ ਬੈਰਕ ਇਹਨਾਂ ਤੋਂ ਹੀ ਸੁਣਦੇ ਆ ਵੀ ਇਹਨਾਂ ਨੇ ਇੱਥੇ ਕਿੰਨੇ ਬੂਟੇ ਲਾਏ ਤੇ ਕਿਵੇਂ ਇਹਨਾਂ ਨੂੰ ਇਹ ਜਾਗ ਲਗਾ ਐਸਡੀਓ ਸਾਹਿਬ ਸਵਾਗਤ ਹੈ ਤੁਹਾਡਾ ਦੈਨਿਕ ਸੋਰਾ ਟੀਵੀ ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਕੀ ਕਹਿਣਾ ਚਾਹੋਗੇ ਜੀ ਕਿਵੇਂ ਤੁਹਾਨੂੰ ਇਹ ਆਇਆ ਮੰਨ ਦੇ ਵਿੱਚ ਵੀ ਬੂਟੇ ਲਾਈਏ ਤੇ ਇੰਨੀ ਤਦਾਦ ਦੇ ਵਿੱਚ ਕਿੰਨੇ ਤੁਸੀਂ ਬੂਟੇ ਲਾਏ ਨੇ ਜੀ ਅਸੀਂ ਤਕਰੀਬਨ 700 ਬੂਟੇ ਲਾਤਾ ਜੀ ਜੀ ਇਹਦੇ ਫੁੱਲਾਂ ਵਾਲੇ ਵੀ ਰੁੱਖ ਵੀ ਸਾਰੇ ਹੀ ਤਰ੍ਹਾਂ ਦੇ ਬੂਟੇ ਲਾਏ ਜੀ ਲਾਇਆ ਸਾਰੇ ਸਟਾਫ ਦੇ ਸਹਯੋਗ ਨਾਲ ਜੀ ਸਾਡੇ ਸਟਾਫ ਨੇ ਸਾਨੂੰ ਬਹੁਤ ਸਹਯੋਗ ਦਿੱਤਾ ਪਾਣੀ ਲਈ ਵੀ ਦਿੱਤਾ ਵਾ ਜੋ ਵੀ ਸਾਰਾ ਸਾਡੇ ਸਟਾਫ ਦੀ ਮਿਹਨਤ ਦੇ ਨਾਲ ਹੀ ਇਹਦੀ ਪਰਵਰਿਸ਼ ਕਰ ਰਹੀ ਹੈ ਇਹਦੇ ਤੋਂ ਮੈਂ ਇਸ ਪੈਥ ਤੁਹਾਨੂੰ ਦੱਸ ਦੇਵਾਂ ਵੀ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਆਰਡਰ ਨਹੀਂ ਹੈਗਾ ਇਹ ਨਿੱਜੀ ਸਟਾਫ ਦੀ ਨਿੱਜੀ ਆ ਜੀ ਨਿੱਜੀ ਤੌਰ ਤੇ ਤੁਹਾਨੂੰ ਲੱਗਦਾ ਨਿੱਜੀ ਤੌਰ ਤੇ ਆ ਜੀ ਜੀ ਨਿੱਜੀ ਤੌਰ ਤੇ ਲੱਗਦਾ ਮੈਮ ਕੀ ਕੀ ਕਰਾਉਂਗੀ ਹਾਂਜੀ ਹਾਂਜੀ ਸੋ ਅਸੀਂ ਸਾਰਿਆਂ ਨੇ ਨਾਲ ਮਿਲ ਕੇ ਹੀ ਇੱਥੇ ਸਾਰਾ ਅਪਰਾਲਾ ਕਰਕੇ ਲਗਵਾਇਆ ਹੈ ਤੇ ਸਾਰੇ ਨਿੱਜੀ ਤੌਰ ਤੇ ਲਗਵਾਏ ਸਾਨੂੰ ਕੋਈ ਫੰਡਿੰਗ ਨਹੀਂ ਕੋਈ ਸਰਕਾਰ ਵੱਲੋਂ ਨਹੀਂ ਹਾਂਜੀ ਤੇ ਪਾਲ ਵੀ ਸਾਰਾ ਸਟਾਫ ਰਿਹਾ ਜੀ ਆਪੇ ਹਾਂਜੀ ਬਿਲਕੁਲ ਜੀ ਤੇ ਪਾਣੀ ਪੂਣੀ ਦਾ ਕਿਵੇਂ ਫਿਰ ਤੁਸੀਂ ਇਹ ਕੀਤਾ ਪ੍ਰਬੰਧ ਸਾਰਾ ਸਾਰੇ ਪਾਈਪਾਂ ਦੱਬੀਆਂ ਹੋਈਆਂ ਨੇ ਜੀ ਜਗਾ ਜਗਾ ਜਿਵੇਂ ਉਹ ਦੇਖ ਸਕਦੇ ਹੋ ਤੇ ਉਥੋਂ ਪਾਈਪ ਨਹੀਂ ਲੱਗ ਜਾਂਦਾ ਸਾਰੇ ਪਾਣੀ ਅੱਛਾ ਐਸਡੀਓ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਮੈਂ ਵੀ ਜਿਵੇਂ ਹੁਣ ਤੁਸੀਂ ਪਾਈਪ ਨੱਪੇ ਆ ਜਾਂ ਹਨਾ ਬੋਰ ਕੀਤਾ ਹੋਣਾ ਜਾਂ ਬੋਰ ਪਹਿਲਾਂ ਸੀਗਾ ਜਾਂ ਇਹ ਤੇ ਖਰਚਾ ਆਇਆ ਹੁਣ ਹਾਂਜੀ ਹਾਂਜੀ ਫਿਰ ਉਹ ਸਾਰੇ ਸਾਰੇ ਸਟਾਫ ਨਹੀਂ ਭੰਡ ਕੇ ਲਾਇਆ ਮੋਟਰ ਕਨੈਕਸ਼ਨ ਵੀ ਨਵਾਂ ਲਵਾਇਆ ਜੀ ਬੋਰ ਪਹਿਲਾਂ ਖਰਾਬ ਸੀ ਹੋ ਗਿਆ ਉਹਦੇ ਬੋਰ ਅਸੀਂ ਕਨੈਕਸ਼ਨ ਨਵਾਂ ਕਰੇਦਾ ਜੀ ਸਟਾਫ ਸਟਾਬਲਿਸ਼ ਹੋਣ ਨਾਲੇ ਸਾਰੇ ਸਟਾਫ ਦੇ ਸਹਿਯੋਗ ਨਾਲ ਜਿੰਨਾ ਟਾਈਮ ਅਸੀਂ ਆਪਣੀ ਜ਼ਿੰਮੇਵਾਰੀ ਅਸੀਂ ਸਰਕਾਰਾਂ ਤੇ ਸਿੱਟ ਦਿੰਨੇ ਆ ਵੀ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰਾਂ ਆ ਕਰੀ ਅਸੀਂ ਇੱਕ ਵੋਟ ਪਾ ਕੇ ਸਾਰਾ ਕੁਝ ਉਹਨਾਂ ਤੇ ਸਿੱਟ ਦਿੰਨੇ ਆ ਜੇ ਮੈਂ ਸਾਹ ਲੈਣਾ ਤਾਂ ਮੈਨੂੰ ਆਪਦੇ ਸਾਹਾਂ ਦਾ ਪ੍ਰਬੰਧ ਆਪ ਕਰਨਾ ਪੈਣਾ ਮਤੋ ਜੋ ਤੁਸੀਂ ਇਹ ਸਾਰਾ ਸਟਾਫ ਤੁਸੀਂ ਦੇਖਦੇ ਹੋ ਉਹ ਵੀ ਸਬਡਿਵੀਜ਼ਨ ਰੂਮੀ ਦਾ ਤੁਹਾਡੇ ਸਾਹਮਣੇ ਖੜਾ ਵਾ ਤੇ ਇਹ ਕਾਬਲੇ ਤਾਰੀਫ ਜਿਹੜਾ ਇਹਨਾਂ ਨੇ ਕੰਮ ਕੀਤਾ ਵਾ ਆਪਦੇ ਲਈ ਤਾਂ ਕੀਤਾ ਹੀ ਕੀਤਾ ਤੇ ਜਿਹੜਾ ਇਹ ਜਿਹੜੇ ਬੂਟੇ ਆ ਇਹਨਾਂ ਨੇ ਆਕਸੀਜਨ ਦੇਣ ਲੱਗਿਆ ਨੇ ਕਿਸੇ ਦਾ ਜਾਤ ਧਰਮ ਮਜਬ ਗੋਤ ਨਹੀਂ ਪੁੱਛਣਾ ਤੇ ਇਹਨਾਂ ਨੇ ਵੰਡੀ ਜਾਣਾ ਵੰਡੀ ਜਾਣਾ ਵੰਡੀ ਜਾਣਾ ਤੇ ਸਾਡੇ ਨਾਲ ਗ੍ਰੀਨ ਪੰਜਾਬ ਮਿਸ਼ਨ ਟੀਮ ਤੋਂ ਸਰਦਾਰ ਹਰਨਾਰੈਣ ਸਿੰਘ ਜੀ ਮੱਲਿਆਣਾ ਪਹੁੰਚੇ ਨੇ ਤੁਹਾਡਾ ਵੀ ਸਵਾਗਤ ਆ ਸਰ ਕੀ ਕਹਿਣਾ ਚਾਹੋਗੇ ਜਿਹੜਾ ਸਬਡਿਵੀਜ਼ਨ ਰੂਮੀ ਦੇ ਉਪਰਾਲੇ ਨੂੰ ਦੇ ਜੀ ਮੈਂ ਇਹ ਸਰਦਾਰ ਮਨਜੀਤ ਸਿੰਘ ਵਿਰਕੀ ਦਾ ਬਹੁਤ ਹੀ ਚੰਗਾ ਉਪਰਾਲਾ ਜਿਹੜਾ ਆਪਣੇ ਡਿਊਟੀ ਸਮੇਂ ਦੌਰਾਨ ਦਫ਼ਤਰ ਦਫ਼ਤਰ ਨਹੀਂ ਬੈਠਦੇ ਬਾਹਰ ਬੈਠ ਕੇ ਇੱਥੇ ਆਦਾ ਕੰਮ ਵੀ ਕਰਦੇ ਆ ਨਾਲ ਨਾਲ ਬੂਟੇ ਦੇਖਭਾਲ ਵੀ ਕਰਦੇ ਸਮੇਂ ਸਮੇਂ ਪਾਣੀ ਵੀ ਛੱਡਦੇ ਆ ਇਸ ਉਪਰਾਲੇ ਧੰਨਵਾਦ ਕਰਦਾ ਹਾਂ ਪਰਵਾਤਾ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਲਈ ਕਿਉਂਕਿ ਇੱਕ ਤੰਦਰੁਸਤ ਨਰੋਏ ਸਮਾਜ ਲਈ ਸਾਡੇ ਵਾਤਾਵਰਣ ਦੇ ਵਿੱਚ ਆਕਸੀਜਨ ਦਾ ਭਰਪੂਰ ਮਾਤਰਾ ਹੋਣਾ ਜ਼ਰੂਰੀ ਆ ਤੇ ਧਰਤੀ ਤੇ 33 ਫੀਂਟ ਰੱਖਵਾ ਰੁੱਖਾਂ ਦੀ ਟਘਾਣਾ ਜ਼ਰੂਰੀ ਆ ਜੇ ਰੁੱਖ ਘੱਟ ਹੋਣਗੇ ਸਾਡੇ ਪਾਣੀ ਨੂੰਗੇ ਹੋਣੇ ਸਾਡੇ ਸਾਫ ਨੇਚ ਬਿਮਾਰ ਹੋਵਾਂਗੇ ਅੱਜ ਦਾ ਮਨੁੱਖ ਬਿਮਾਰੀਆਂ ਦਾ ਪੀੜਤਾ ਸਭ ਤੋਂ ਵੱਧ ਕੈਂਸਰ ਦੀ ਬਿਮਾਰੀ ਪੰਜਾਬ ਚ ਆ ਅਫਾਂਗ ਬੱਤੀ ਪਦਾ ਹੋ ਰਿਆ ਮੈਂਟਲੀ ਟੜ ਬੱਤੀ ਪਦਾ ਹੋ ਰਿਆ ਉਹ ਸਾਨੂੰ ਵਾਤਾਵਰਣ ਨੂੰ ਸਾਵਧਾਨ ਰੱਖਣ ਦੀ ਬਹੁਤ ਵੱਡੀ ਲੋੜ ਆ ਇਸ ਅਪਰਾਲੇ ਸਾਨੂੰ ਸਿੱਧੇ ਲੈਣ ਦੇ ਹੋਰ ਵੀ ਜਿਹੜੇ ਅਫਸਰ ਨਾਲ ਦੇ ਆ ਉਹਨਾਂ ਨੂੰ ਅਪੀਲ ਕਰਦਾ ਉਹ ਵੀ ਆਪਣੇ ਸਬordinates ਵੱਤ ਉਹ ਰੁੱਖ ਲਗਾਉਣ ਤੇ ਵਾਤਾਵਰਣ ਨੂੰ ਬਚਾਉਣ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਸੋ ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਦੇ ਆ ਤੇ ਵੀਰ ਜਿਹੜਾ ਵੀਡੀਓ ਬਣਾ ਰਿਹਾ ਵਾ ਮੈਂ ਉਹਦੇ ਬਾਰੇ ਸਪੈਸ਼ਲੀ ਕਹਿਣਾ ਚਾਹੁੰਦਾ ਕਿਉਂਕਿ ਉਹ ਵੀਡੀਓ ਦੇ ਵਿੱਚ ਨਹੀਂ ਆ ਰਿਹਾ ਦਿਖਾਉਣਾ ਚਾਹੁੰਦਾ ਉਹਨੂੰ ਵੀ ਕਿਉਂਕਿ ਇਹਨਾਂ ਨੇ ਸਾਰਿਆਂ ਨੇ ਵੀਰਾਂ ਨੇ ਸਹਿਯੋਗ ਦੇ ਨਾਲ ਇਹ ਬੂਟੇ ਲੱਗ ਇਦਾਂ ਦਾ ਉਪਰਾਲਾ ਜੇ ਤੁਹਾਨੂੰ ਆਪਾਂ ਬਿਜਲੀ ਵਾਲਿਆਂ ਨੂੰ ਬਹੁਤ ਕੁਝ ਕਹਿਨੇ ਆ ਜੇ ਇਹਨਾਂ ਦਾ ਇਹ ਉਪਰਾਲਾ ਤੁਹਾਨੂੰ ਚੰਗਾ ਲੱਗਦਾ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਇਹਦੇ ਥੱਲੇ ਇਹਨਾਂ ਦੇ ਉਪਰਾਲੇ ਦੀ ਇਹਨਾਂ ਨੂੰ ਜ਼ਰੂਰ ਵਧਾਈ ਦੇਣੀ ਬਣਦੀ ਆ ਜੇ ਮਾੜੇ ਕੰਮ ਨੂੰ ਮਾੜਾ ਕਹਿੰਨੇ ਹੋ ਤਾਂ ਚੰਗੇ ਕੰਮ ਨੂੰ ਚੰਗਾ ਕਹਿਣਾ ਵੀ ਤੁਹਾਡਾ ਆਪਣਾ ਨਿੱਜੀ ਫਰਜ਼ ਆ ਆਪਣੇ ਫਰਜ਼ ਨੂੰ ਪਹਚਾਣੋ ਤੇ ਚੰਗੇ ਕੰਮ ਦੀ ਸਫਤ ਵੀ ਜਰੂਰ ਕਰਦਿਆ ਕਰੋ ਤੇ ਧੰਨਵਾਦ ਸਾਰਿਆਂ ਦਾ ਤੇ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜਰੂਰ ਪਹੁੰਚਾਓ ਪਹਚਾਓ ਜਿਹੜੇ ਇੱਕ ਛੋਟੇ ਜੇ ਕੱਟ ਪਿੱਛੇ ਬਿਜਲੀ ਵਾਲਿਆਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਤੇ ਐਡਾ ਵੱਡਾ ਅਪਰਾਧਾ ਵੀ ਉਹਨਾਂ ਨੇ ਕੀਤਾ ਵਾ ਇਸ ਲਈ ਵੀ ਉਹਨਾਂ ਨੂੰ ਵਧਾਈ ਦੇਣੀ ਬਣਦੀ ਆ ਤੇ ਹਰ ਜਗ੍ਹਾ ਤੇ ਹੋਰ ਸਬ ਡਿਵੀਜ਼ਨਾਂ ਦੇ ਵਿੱਚ ਜਾਂ ਹੋਰ ਕਿਤੇ ਵੀ ਜਿੱਥੇ ਜਗ੍ਹਾ ਹੈਗੀ ਆ ਇਸ ਵੀਡੀਓ ਨੂੰ ਪਹੁੰਚਾਉਣ ਦਾ ਮਤਲਬ ਇਹ ਆ ਵੀ ਉੱਥੇ ਵੀ ਲੋਕ ਇਹ ਸਮਝਣ ਕਿ ਅਸੀਂ ਵੀ ਕਰ ਸਕਦੇ ਹਾਂ ਜੇ ਰੂਮੀ ਵਾਲੇ ਕਰ ਸਕਦੇ ਆ ਧੰਨਵਾਦ